ਬੈਗ ਵਿੱਚ ਰੌਂਦ ਰੱਖਦੀ ਉਹ ਕੁੜੀ ਅੱਗ।
ਜਿੱਥੇ ਪੁਲਿਸ ਸਾਡੀ ਰੱਖਿਆ ਦੇ ਲਈ ਹੁੰਦੀ ਏ, ਸਮਾਜ ਸੁਧਾਰਨ ਦੇ ਲਈ ਹੁੰਦੀ ਏ, ਉੱਥੇ ਹੀ ਕੁਝ ਕੁ ਪੁਲਿਸ ਮੁਲਾਜ਼ਮ ਲੋਕਾਂ ਦੇ ਘਰ ਪੱਟਣ ਤੇ ਲੱਗੇ ਹੋਏ ਆ ਤੇ ਆਪਣੇ ਘਰ ਭਰਦੇ ਪਏ ਆ। ਹਾਲ ਹੀ ਵਿੱਚ ਰੀਲਾਂ ਬਣਾਉਣ ਵਾਲੀ ਤੇ ਥਾਰ ਚਲਾਉਣ ਵਾਲੀ ਮਹਿਲਾ ਪੁਲਿਸ ਮੁਲਾਜ਼ਮ ਦੀ ਥਾਰ ਚੋਂ ਚਿੱਟਾ ਬਰਾਮਦ ਹੋਇਆ ਏ। ਜੀ ਹਾਂ, ਬਠਿੰਡੇ ਦੇ ਬਾਦਲ ਰੋਡ ਤੋਂ ਇਹ ਮਹਿਲਾ ਸੀਨੀਅਰ ਕਾਂਸਟੇਬਲ, ਜਿਸ ਦਾ ਨਾਮ ਅਮਨਦੀਪ ਕੌਰ ਹੈ, ਆਪਣੀ ਕਾਲੀ ਥਾਰ ਤੇ ਜਾ ਰਹੀ ਹੁੰਦੀ ਏ। ਉੱਥੇ ਹੀ ਪੁਲਿਸ ਨੇ ਗੁਪਤ ਸੂਚਨਾ ਦੇ ਆਧਾਰ ਤੇ ਇਸ ਰੋਡ ਤੇ ਹਾਈ ਟੈਕ ਨਾਕਾ ਲਾਇਆ ਸੀ। ਜਦੋਂ ਮੈਡਮ ਹੁਣਾਂ ਦੀ ਗੱਡੀ ਨੂੰ ਰੋਕਿਆ ਗਿਆ ਤਾਂ ਵਿੱਚੋਂ ਚਿੱਟਾ ਬਰਾਮਦ ਹੋਇਆ, ਜਿਸ ਤੋਂ ਬਾਅਦ ਪੁਲਿਸ ਨੇ ਇਸ ਪੁਲਿਸ ਮੁਲਾਜ਼ਮ ਅਮਨਦੀਪ ਕੌਰ ਨੂੰ ਗ੍ਰਿਫਤਾਰ ਕਰ ਲਿਆ ਹੈ। ਤੁਹਾਨੂੰ ਦੱਸ ਦਈਏ ਕਿ ਅਮਨਦੀਪ ਕੌਰ ਬਠਿੰਡਾ ਦੀ ਪੁਲਿਸ ਲਾਈਨ ਵਿੱਚ ਨੌਕਰੀ ਕਰਦੀ ਹੈ। ਇੱਥੇ ਤੁਹਾਨੂੰ ਦੱਸ ਦਈਏ ਵੀ ਅਮਨਦੀਪ ਕੌਰ ਜੋ ਇੰਸਟਾ ਤੇ ਰੀਲਾਂ ਵੀ ਬਣਾਉਂਦੀ ਹੈ, ਜਿਸ ਦੇ ਇੰਸਟਾ ਤੇ ਲਗਭਗ ਤੀਹ ਹਜ਼ਾਰ ਤੋਂ ਉੱਪਰ ਫਾਲੋਅਰ ਨੇ। ਬਾਕੀ ਹੁਣ ਚਿੱਟਾ ਮਿਲਣ ਦਾ ਪੂਰਾ ਸੱਚ ਕੀ ਹੈ, ਇਹ ਤਾਂ ਆਉਣ ਵਾਲੇ ਟਾਈਮ 'ਚ ਪਤਾ ਲੱਗੇਗਾ, ਪਰ ਹੁਣ ਉਸ ਤੇ ਵੱਖ-ਵੱਖ ਧਾਰਾਵਾਂ ਤਹਿਤ ਮਾਮਲਾ ਦਰਜ ਕਰ ਲਿਆ ਗਿਆ ਹੈ। ਯਾਰੋ, ਦੁਨੀਆ ਨੂੰ ਤਾਂ ਧੋਖਾ ਤੁਸੀਂ ਦੇ ਸਕਦੇ ਹੋ, ਪਰ ਉਹ ਰੱਬ ਨੂੰ ਕਿਵੇਂ ਧੋਖਾ ਦਵੋਗੇ? ਜਦੋਂ ਰੱਬ ਦੀ ਲਾਠੀ ਵੱਜਦੀ ਏ ਨਾ, ਉਸ ਦੀ ਸੱਟ ਬਹੁਤ ਹੀ ਮਾੜੀ ਹੁੰਦੀ ਏ। ਬਾਕੀ ਸਾਰੇ ਮੁਲਾਜ਼ਮ ਇੱਕੋ ਜਿਹੇ ਨਹੀਂ ਹੁੰਦੇ। ਇੱਥੇ ਵੀ ਤੁਸੀਂ ਦੇਖ ਹੀ ਲਿਆ ਵੀ ਇੱਕ ਚਿੱਟਾ ਵੇਚ ਰਿਹਾ ਹੈ ਤੇ ਬਾਕੀ ਉਸ ਨੂੰ ਗ੍ਰਿਫਤਾਰ ਕਰ ਰਹੇ ਆ। ਸੋ ਤੁਸੀਂ ਆਪਣੇ ਵਿਚਾਰ ਕਮੈਂਟਾਂ 'ਚ ਜ਼ਰੂਰ ਦਿਓ ਤੇ ਵੀਡੀਓ ਨੂੰ ਸ਼ੇਅਰ ਜ਼ਰੂਰ ਕਰਿਓ।